ਕੌਣ ਹੈ? ਪੈਸਿਆਂ ਦਾ ਪੀਰ ਆ ਤੂੰ ਤੇ ਪੈਸਿਆਂ ਦੀ ਬੇਈਮਾਨ ਏ। ਆਖਿਰ ਚੋਰ ਚੋਰ ਰਲ ਹੀ ਗਏ ਨਾ। ਕਰੋ ਪੰਜਾਬ ਦਾ ਨਾਮ ਖਰਾਬ। ਤੂੰ ਬੋਲਦਾ ਕਿਉਂ ਨਹੀਂ? ਕੌਣ ਆਏ? ਕੌਣ ਆ?
ਮੈਂ ਆਏ।
ਕੀ?
ਮੈਂ ਆਏ। ਅਸੀਂ ਛੋਟੇ ਘਰਾਂ ਦੇ ਹਾਲਾਤਾਂ ਦੇ ਦੱਬੇ ਸਤਾਏ ਨੌਜਵਾਨ, ਸਾਡੇ ਵੀ ਸੁਪਨੇ ਆ, ਅਸੀਂ ਵੀ ਗਰੋ ਕਰਨਾ ਚਾਹੁੰਦੇ ਆ। ਬਾਪੂ ਮੇਰਾ ਚੰਡੋਲ ਚਲਾਉਂਦਾ ਚਲਾਉਂਦਾ ਮਰਿਆ ਉੱਤੋਂ ਡਿੱਗ ਕੇ। ਉਹਦਾ ਉਹ ਕੰਮ ਨਹੀਂ ਸੀ, ਪਰ ਹੋਰ ਕੋਈ ਕੰਮ ਮਿਲਿਆ ਹੀ ਨਹੀਂ ਉਹਨੂੰ। ਸਾਡੇ ਘਰੇ ਲੱਕੜਾਂ ਵੀ ਹੈ ਨਹੀਂ ਸੀ ਉਹਨੂੰ ਬਾਲਣ ਦੇ ਲਈ, ਨਾ ਹੀ ਪਿੰਡ ਚੋਂ ਕਿਸੇ ਨੇ ਦਿੱਤੀਆਂ। ਜ਼ਿਮੀਂਦਾਰ ਸਾਰਾ ਸਿਆਲ ਧੂਣੀ ਬਾਲਦੇ ਆ ਪੂਜਾ ਜੀ, ਪਰ ਗਰੀਬਾਂ ਦੀਆਂ ਲਾਸ਼ਾਂ ਨੂੰ ਲੱਕੜਾਂ ਨਸੀਬ ਨਹੀਂ ਹੁੰਦੀਆਂ। ਇਹ ਤਾਂ ਨਹੀਂ ਸੀ ਮੇਰਾ ਪੰਜਾਬ। ਕਿੱਥੇ ਗਿਆ ਬਾਬੇ ਨਾਨਕ ਦਾ ਵੰਡ ਕੇ ਛਕਣ ਵਾਲਾ ਪੰਜਾਬ? ਲਾਲੇ ਦੀ ਤਾਂ ਆਪਣੀ ਮਾਂ ਦੇ ਕੰਗਣ ਗਿਰਵੀ ਪਏ ਆ। ਕਿਉਂ ਨਾ ਕਰੂੰਗਾ ਮੈਂ ਪੈਸਾ ਪੈਸਾ? ਮਾਂ ਦੀਆਂ ਬਾਲੀਆਂ ਰੱਖ ਕੇ ਮੈਂ ਲੱਕੜਾਂ ਲਈਆਂ ਸੀ ਮੁੱਲ। ਆਪਣੇ ਮੰਜੇ ਤੋੜ ਤੋੜ ਕੇ ਬਾਪੂ ਬਾਲਿਆ। ਡੂਢ ਦਿਨ ਪਿਆ ਰਿਹਾ ਵਿਹੜੇ 'ਚ। ਛੋਟਾ ਸੀ ਮੈਂ ਉਦੋਂ। ਲੱਕੜਾਂ ਐਸੀਆਂ ਫਸੀਆਂ ਬੇਬੇ ਦੇ ਦਿਮਾਗ 'ਚ, ਠੀਕ ਨਹੀਂ ਆ ਉਹ। ਹਰ ਚੀਜ਼ ਲੱਕੜ ਦੀ ਚਾਹੀਦੀ ਉਹਨੂੰ। ਬਾਹਾਂ 'ਚ ਚੂੜੀਆਂ ਲੱਕੜ ਦੀਆਂ ਪਾਉਂਦੀ ਹੈ, ਪੈਰਾਂ 'ਚ ਚੱਪਲਾਂ ਲੱਕੜ ਦੀਆਂ ਪਾਉਂਦੀ ਹੈ, ਬਿਸਤਰਾ ਮਸੀਂ ਵਿਛਾਉਂਦੇ ਆ, ਲੱਕੜ ਦੇ ਮੰਜੇ ਤੇ ਪੈਂਦੀ ਹੈ। ਪਿਆਰ ਪਿਊਰ ਨਹੀਂ ਕਰ ਸਕਦਾ ਮੈਂ ਜ਼ਿੰਦਗੀ 'ਚ ਪੂਜਾ ਜੀ। ਮੇਰੀ ਜ਼ਿੰਦਗੀ ਦਾ ਮਕਸਦ ਸਿਰਫ ਪੈਸਾ ਹੈ। ਐਮਏ ਕਰੀ ਬੈਠਾ, ਨਹੀਂ ਮਿਲੀ ਨੌਕਰੀ। ਰਿਸ਼ਵਤ ਦੇਣ ਨੂੰ ਪੈਸੇ ਹੈ ਨਹੀਂ ਸੀ, ਬਾਹਰ ਆਉਣ ਨੂੰ ਪੈਸੇ ਹੈ ਨਹੀਂ ਸੀ। ਮੈਂ ਤੇ ਇਹ ਇੱਕੋ ਜਿਹੇ ਆ। ਕੀਤਾ ਇਹਨੇ ਧੋਖਾ, ਮੰਨਦੀ ਆ ਇਹ, ਪਰ ਇਹ ਮੋੜੂਗੀ ਪੈਸੇ। ਕੁੱਤੀ ਕੰਜਰੀ ਸੌ ਖੱਚ ਬੋਲਦੇ ਆ ਜੇ ਇੱਕ ਕੁੜੀ ਲੁੱਟ ਲਵੇ ਤਾਂ। ਤੇ ਸਾਡਾ ਕਿਹੜਾ ਵਿਆਹ ਜੇ ਅਸੀਂ ਕੁੜੀਆਂ ਨੂੰ ਨਹੀਂ ਲੁੱਟਦੇ? ਨਲਾਇਕ ਤੋਂ ਨਲਾਇਕ, ਨਸ਼ੇੜੀ ਤੋਂ ਨਸ਼ੇੜੀ ਮੁੰਡੇ ਨੂੰ ਦਾਜ ਚਾਹੀਦਾ ਹਨਾ। ਹੋਇਆ ਕਦੇ ਕੋਈ ਇਹਨਾਂ ਕੁੜੀਆਂ ਲਈ ਇਕੱਠਾ? ਇੱਕ ਕੁੜੀ ਨੇ ਲੁੱਟ ਲਿਆ ਤਾਂ ਰੱਬ ਥੱਲੇ ਲਾਉਣ ਤੱਕ ਜਾਂਦੇ ਆ। ਲੈ ਪੁਲਿਸ ਵਾਲਿਆਂ ਦੀ ਸੁਣ ਲੈ, ਮਾਮਾ ਕਹਿੰਦੇ ਸਾਨੂੰ। ਪਿਓ ਦੇ ਸਾਲੇ ਨਹੀਂ, ਅਸੀਂ ਮਾਂ ਦੇ ਭਰਾ ਆ। ਭਰੋਸਾ ਕਰਕੇ ਰੱਖਿਆ ਸੀ ਨਾਮ, ਅੱਜ ਸ਼ੇਡ ਬਣਾ ਕੇ ਰੱਖਤੀ। ਚੰਡੀਗੜ੍ਹ ਫਾਈਲ ਲੈ ਕੇ ਜਾਣੀ ਪੈ ਜਾਵੇ ਨਾ, ਪੱਚੀ ਸੌ ਦੋ ਹਜ਼ਾਰ ਤੋਂ ਘੱਟ ਜਾਨ ਨਹੀਂ ਛੁੱਟਦੀ ਸਿਪਾਹੀ ਦੀ ਪੂਜਾ ਜੀ। ਤੇ ਸਰਕਾਰ ਕੀ ਦਿੰਦੀ ਸਾਨੂੰ? ਬੱਸ ਦਾ ਕਿਰਾਇਆ ਤੇ ਸਤਾਈ ਰੁਪਏ ਟੈਂਪੂ ਦੇ। ਕੋਈ ਮੰਤਰੀ ਸ਼ੰਤਰੀ ਆ ਜਾਵੇ ਸਾਡੇ ਏਰੀਆ 'ਚ ਤਾਂ ਬੋਟਲ ਚਿਕਨ ਸਾਡੇ ਤੋਂ ਭਾਲਦਾ। ਕੋਈ ਚਿੱਟੇ ਵਾਲਾ ਫੜ ਲਈਏ ਤਾਂ ਪੱਲਿਓਂ ਲਿਆ ਕੇ ਪਿਲਾਉਣਾ ਪੈਂਦਾ ਕਿ ਕਿਤੇ ਮਰ ਨਾ ਜਾਵੇ ਕਸਟਡੀ 'ਚ, ਕਿਉਂਕਿ ਖਬਰ ਕੀ ਬਣਨੀ ਹੈ, ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਤਾ। ਨੌਕਰੀ ਸਾਡੀ ਲੱਗੀ ਰਵੇ, ਮਹੀਨਾ ਬੰਨਿਆ ਹੋਇਆ। ਲੋਹੜੀ ਦੀਵਾਲੀ ਸਾਡੀ ਸੜਕਾਂ ਤੇ ਨਿਕਲਦੀ ਹੈ। ਯਾਰ ਰਿਸ਼ਵਤ ਨਹੀਂ ਲਊਗਾ ਤਾਂ ਕੀ ਕਰੂਗਾ ਪੁਲਿਸ ਵਾਲਾ? ਕਿਹੜਾ ਮਹਿਕਮਾ ਸੀ ਜਿਹ 'ਚ ਯਾਰ ਪੰਜਾਬੀ ਅਫਸਰ ਨਹੀਂ ਸੀ ਹੁੰਦੇ? ਅੱਜ ਬਾਰਾਂ ਕਰਕੇ ਅਸੀਂ ਬਸ ਨਿਕਲ ਜਾਂਦੇ ਦਿਹਾੜੀਆਂ ਕਰਨ। ਨਿਆਣੇ ਨਿਆਣੇ ਦੇ ਹੱਥ ਮੋਬਾਈਲ ਫੜਾਇਆ ਹੋਇਆ ਕਿ ਹੋਰ ਪਾਸੇ ਧਿਆਨ ਨਾ ਚੱਲ ਜਾਵੇ। ਮਿਸਗਾਈਡਡ ਆ ਜੀ ਅਸੀਂ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਕਮਾਈਆਂ ਕਰ ਲਏ ਅਸੀਂ, ਪੂਰੀ ਦੁਨੀਆ 'ਚ ਖਿੰਡ ਗਏ।